ਬਾਊਪੁਰ, ਜਿਹੜਾ ਅੱਜ ਆਪਾਂ ਇੱਥੇ ਖੜੇ ਆ ਪਿੰਡ ਬਾਊਪੁਰ ਦੇ ਨਜ਼ਦੀਕ, ਇਹ ਅੱਜ ਸਵੇਰੇ ਲਗਭਗ 6 ਵਜੇ ਜਿਹੜਾ ਧੁੱਸੀ ਬੰਨ੍ਹ ਦੇ ਵਿੱਚ ਪਾੜ ਪਿਆ ਵਾ। ਪਾੜ ਪੈਣ ਦੇ ਨਾਲ ਇਸ ਇਲਾਕੇ ਉੱਤੇ ਬਹੁਤ ਇੱਕ ਵੱਡੇ ਬੰਬ ਦੀ ਤਰ੍ਹਾਂ ਕਹਿ ਲਈਏ ਵੀ ਜਿੱਦਾਂ ਇਹ ਪਾਣੀ ਡਿੱਗਾ ਵਾ। ਜਿਹੜੇ ਸਾਡੇ ਘਰ ਆ, ਉਹ ਇਹਨਾਂ ਫੌਰੀ ਆਪਣੀ ਲਪੇਟ ਦੇ ਵਿੱਚ ਲੈ ਲਏ ਆ ਤੇ ਇਸ ਸਮੇਂ ਜਿਹੜੀ ਸਥਿਤੀ ਆ, ਬਹੁਤ ਗੰਭੀਰ ਬਣੀ ਪਈ ਆ। ਜਿਹੜੇ ਘਰਾਂ 'ਚ ਪਾਣੀ ਤੇ ਵੜਿਆ ਹੀ ਵੜਿਆ, ਜਿਹੜੇ ਚਾਰਾ, ਹਰਾ ਚਾਰਾ ਵਾ ਡੰਗਰਾਂ ਦਾ, ਉਹ ਵੀ ਸਾਰਾ ਖਰਾਬ ਹੋ ਗਿਆ, ਬਰਬਾਦ ਹੋ ਗਿਆ ਵਾ ਤੇ ਪਾਣੀ ਦਾ ਜਿਹੜਾ ਪੱਧਰ ਆ, ਉਹ ਲਗਾਤਾਰ ਵੱਧਦਾ ਜਾ ਰਿਹਾ ਵਾ। ਸੋ ਪ੍ਰਸ਼ਾਸਨ ਅਗਾੜੀ ਪਹਿਲਾਂ ਵੀ ਇਹੋ ਬੇਨਤੀ, ਇੱਕ ਹੀ ਬੇਨਤੀ ਹੁੰਦੀ ਆ ਇਸ ਇਲਾਕੇ ਦੀ, ਕਰਦੇ ਰਹੇ ਆ ਤੇ ਹੁਣ ਵੀ ਕਰ ਰਹੇ ਆ ਕਿ ਜਿਹੜਾ ਹਰੀਕੇ ਹੈੱਡ ਵਰਕਸ ਤੋਂ ਪਾਣੀ ਆ ਰਿਲੀਵ ਕੀਤਾ ਜਾਵੇ, ਤਾਂ ਜੋ ਕਿਸਾਨ ਜਿੱਥੇ ਮਾਲੀ ਨੁਕਸਾਨ ਤੇ ਇਹਨਾਂ ਦਾ ਹੋ ਗਿਆ ਵਾ ਤੇ ਜਾਨੀ ਨੁਕਸਾਨ ਤੋਂ ਬਚ ਜਾਵੇ। ਕੋਈ ਕਿਸਾਨ ਇਹੋ ਜਿਹਾ ਕਦਮ ਨਾ ਚੁੱਕੇ ਕਿ ਜਿਹੜਾ ਉਹਦੇ ਪਰਿਵਾਰਾਂ ਤੇ ਭਾਰੀ ਪਵੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਪਾਣੀ ਨੂੰ ਰਿਲੀਵ ਕੀਤਾ ਜਾਵੇ।
ਕਿੰਨੇ ਪਿੰਡ ਹੁਣ ਤੱਕ ਇਸ ਪਾਣੀ ਦੀ ਚਪੇਟ 'ਚ ਆ ਚੁੱਕੇ?
16 ਪਿੰਡ ਇਸ ਪਾਣੀ ਦੇ ਲਪੇਟ ਦੇ ਵਿੱਚ ਆਲਰੇਡੀ ਅੰਦਰ ਆ ਤੇ ਜਿਹੜੇ ਆਸ-ਪਾਸ ਦੇ ਪਿੰਡ ਪਾ ਲਈਏ ਤੇ ਬਹੁਤ ਸੈਂਕੜਿਆਂ ਦੇ ਹਿਸਾਬ ਨਾਲ ਪਿੰਡ ਜਿਹੜੇ ਪਾਣੀ ਦੇ ਵਿੱਚ ਲਪੇਟ 'ਚ ਆ ਚੁੱਕੇ ਆ ਜੀ।
ਫਸਲ ਕਿੰਨੀ ਕੁ ਤਬਾਹ ਹੋ ਚੁੱਕੀ ਹੈ?
ਇਹ ਹਜ਼ਾਰਾਂ ਏਕੜੇ ਦਾ ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ। ਜਿਹੜਾ ਸੁਲਤਾਨਪੁਰ ਲੋਧੀ ਦਾ ਇਹ 30-35 ਹਜ਼ਾਰ ਤੋਂ ਉੱਪਰ ਰਕਬਾ ਵਾ ਤੇ ਟਾਪੂ ਦਾ ਇਹ 3-4 ਹਜ਼ਾਰ ਜਿਹੜਾ ਰਕਬਾ ਇਸ ਦੇ ਲਪੇਟ ਦੇ ਵਿੱਚ ਆ ਚੁੱਕਾ ਜੀ।
ਤੇ ਹੁਣ ਕਿੱਦਾਂ ਦੇ ਹਾਲਾਤ ਨੇ? ਬੰਨ੍ਹ ਦੀ ਰਿਪੇਅਰ ਕੀਤੀ ਜਾਊਗੀ?
ਕਿਸਾਨ ਆਪਣੇ ਪੱਧਰ ਤੇ ਇਸ ਬੰਨ੍ਹ ਨੂੰ ਬੰਨ੍ਹਣ ਲਈ ਲੱਗੇ ਹੋਏ ਆ ਤੇ ਪ੍ਰਸ਼ਾਸਨ ਨੇ ਨਾਲ ਇੱਥੇ ਬੋਰਿਆਂ ਦੀ ਸਹਾਇਤਾ ਦਿੱਤੀ ਆ ਤੇ ਰਾਣਾ ਇੰਦਰ ਪ੍ਰਤਾਪ ਨੇ ਵੱਲੋਂ ਦੋ ਮਸ਼ੀਨਾਂ ਤੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੀ ਸੇਵਕ ਤੇ ਸੇਵਾਦਾਰ ਇੱਥੇ ਨਾਲ ਸਾਡੇ ਡਟ ਕੇ ਇਹਨੂੰ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜੇ ਹੁਣ ਕੁਦਰਤ ਦੇ ਵੱਸ ਆ ਕੀ ਬਣਦਾ ਹੋਏ।
ਸਰਕਾਰ ਨੂੰ ਕੀ ਅਪੀਲ ਹੈ ਤੁਹਾਡੀ?
ਸਰਕਾਰ ਨੂੰ ਇੱਕੋ ਹੀ ਅਪੀਲ ਆ ਜੀ, ਕਿਸਾਨ ਅਸੀਂ ਤੁਹਾਡੇ ਕੋਲੋਂ ਕੋਈ ਰਾਸ਼ਨ ਜਾਂ ਕੋਈ ਸਮੱਗਰੀ ਕੋਈ ਜਾਂ ਉਹੋ ਜਿਹੀ ਕੋਈ ਸਹਾਇਤਾ ਨਹੀਂ ਮੰਗਦੇ, ਅਸੀਂ ਸਿਰਫ ਇਹ ਸਹਿਯੋਗ ਮੰਗਦੇ ਹਾਂ ਕਿ ਪਾਣੀ ਰਿਲੀਵ ਕੀਤਾ ਜਾਵੇ।
ਹਾਂਜੀ, ਮੈਂ ਸਾਬਕਾ ਸਰਪੰਚ ਪਿੰਡ ਪਸਨ ਕਦੀਮ ਜੀ। ਜਿਹੜਾ ਅੱਜ ਸਾਡੇ ਹਾਲਾਤਾਂ ਵਾਸਤੇ ਅਸੀਂ ਤਾਂ ਪਹਿਲਾਂ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਹਾਲਾਤਾਂ ਵਾਸਤੇ ਸਾਨੂੰ ਇੱਥੇ ਸਾਡੀਆਂ ਲੋਕਾਂ ਤੱਕ ਆਵਾਜ਼ ਬਣਨ ਵਾਸਤੇ ਸਾਡੇ ਪੱਤਰਕਾਰ ਵੀਰ ਇੱਥੇ ਆਏ ਆ। ਤੇ ਸਾਡੇ ਹਾਲਾਤ ਤਾਂ ਬਹੁਤ ਮਾੜੇ ਆ ਜੀ ਇਸ ਟਾਈਮ। ਅਸੀਂ ਸਵੇਰ ਦੇ ਉਸ ਬੰਨ੍ਹ ਨੂੰ ਬੰਨ੍ਹਣ ਵਾਸਤੇ ਜਿੰਨੇ ਸਾਡੇ ਪਿੰਡ ਆ, 16-17 ਪਿੰਡ ਜਿਹੜੇ ਇਸ ਟਾਈਮ ਪਾਣੀ ਦੀ ਲਪੇਟ ਵਿੱਚ ਆਏ ਹੋਏ ਆ। ਤੇ ਅਸੀਂ ਤਾਂ ਪਹਿਲਾਂ ਹੀ ਡੁੱਬੇ ਪਏ ਆ ਜੀ। ਅਸੀਂ ਤਾਂ 2023 ਦੇ ਵਿੱਚ ਹੁਣ ਆ ਕੇ ਮਾੜੇ ਮੋਟੇ ਪੈਰਾਂ ਸਿਰ ਹੋਏ ਸੀਗੇ। ਆਹ ਫਸਲ ਜੇ ਸਾਡੀ ਲੱਗਦੀ ਤੇ ਅਸੀਂ ਮਾੜਾ ਮੋਟਾ ਆਪਦਾ ਗੁਜ਼ਾਰਾ ਕਰਨ ਜੋਗੇ ਹੋਣਾ ਸੀ। ਪਰ ਜਿਹੜੀ ਇਸ ਟਾਈਮ ਸਾਡੇ ਤੇ ਮਾਰ ਵੱਜੀ ਆ, ਜਿਹੜਾ ਬਿਆਸ ਦਰਿਆ ਦਾ ਅਗਾੜੀ ਰਿਲੀਜ਼ ਨਹੀਂ ਪਾਣੀ ਕੀਤਾ ਜਾਂਦਾ, ਤੇ ਇਹਦੇ ਕਰਕੇ ਸਾਡੀਆਂ ਜਿਹੜੀਆਂ ਫਸਲਾਂ, 16-17 ਪਿੰਡ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਆ। ਚਾਰੇ ਪਾਸੇ ਪਾਣੀ ਪਾਣੀ ਦੀਂਹਦਾ, ਕੋਈ ਸੁਰੱਖਿਆ ਥਾਂ ਨਹੀਂ ਸਾਨੂੰ ਦੀਂਹਦਾ। ਅਸੀਂ ਬੱਚੇ ਕਿੱਥੇ ਖੜਨੇ, ਆਪਦੇ ਬਜ਼ੁਰਗ ਕਿੱਥੇ ਖੜਨੇ, ਅਸੀਂ ਮਾਲ ਡੰਗਰ ਕਿੱਥੇ ਖੜਨਾ? ਕੋਈ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਮਾਲੀ ਸਹਾਇਤਾ, ਸਿਰਫ ਬੋਰੇ ਦੇ ਕੇ ਤੇ ਇੱਥੇ ਫੋਟੋਆਂ ਲਵਾ ਕੇ ਜਿੰਨੇ ਵੀ ਲੀਡਰ ਆਏ, ਅਸੀਂ ਕਹਿੰਦੇ ਕਿ ਫੋਟੋਆਂ ਨਾ ਲਵਾਓ, ਸਾਡੀ ਮਦਦ ਕਰੋ, ਜਿੰਨੀ ਬਣ ਸਕਦੀ ਹੈ ਮਦਦ ਕਰੋ। ਸਾਡੇ ਪਸ਼ੂਆਂ ਦਾ ਬੁਰਾ ਹਾਲ, ਸਾਡੇ ਜਵਾਕਾਂ ਦਾ ਬੁਰਾ ਹਾਲ ਆ।
ਤੇ ਸਾਡੇ ਇਲਾਕੇ ਦੇ ਸਾਡੇ ਘਰਾਂ 'ਚ ਪਾਣੀ ਵੜ ਗਿਆ। ਅਸੀਂ ਖਾਣ ਜੋਗੀ ਕਣਕ ਉਹ ਆਪਦੇ ਕੋਠਿਆਂ ਤੇ ਚੜਾਉਣ ਡਏ ਆ ਤੇ ਅਸੀਂ ਬੰਨ ਬੰਨੀਏ ਕਿ ਅਸੀਂ ਆਪਦੇ ਜਵਾਕ ਜੱਲਾ ਸਾਂਭੀਏ। ਪ੍ਰਸ਼ਾਸਨ ਨੂੰ ਜੇ ਕੈਂਪ ਕੋਈ ਬਣਾਉਣਾ ਵਾ ਤੁਰੰਤ ਫੰਡ ਰਿਲੀਜ਼ ਕਰਾਓ। ਕੋਈ ਹੁੰਦੇ ਆ ਸਰਕਾਰਾਂ ਵੱਲੋਂ ਆਏ ਜਾਂਦੇ ਆ, ਪ੍ਰਸ਼ਾਸਨ ਕੋਈ ਸਾਨੂੰ ਕੈਂਪ ਨਹੀਂ ਦੀਦਾ। ਕਿੱਥੇ ਸਾਨੂੰ ਰਾਤ ਨੂੰ ਰੱਖਣਾ ਜੇ, ਕਿੱਥੇ ਅਸੀਂ ਗੁਜ਼ਾਰਾ ਕਰਨਾ, ਕਿੱਥੇ ਸਾਡਾ ਖਾਣ ਪੀਣ ਦਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਬਾਬੇ ਸਰਹਾਲੀ ਸਾਹਿਬ ਵਾਲਿਆਂ, ਮਹਾਂਪੁਰਖ ਬਾਬੇ ਸੁੱਖਾ ਸੋਹਣਾ ਦਾ, ਜਿਨ੍ਹਾਂ ਦਾ ਸਵੇਰ ਦਾ ਲੰਗਰ ਜਲ ਪਾਣੀ ਵੀ ਚੱਲਣ ਡਿਆ ਵਾ ਤੇ ਉੱਥੇ ਵੀ ਸਿੰਘ ਆ ਕੇ ਸਾਡੇ ਨਾਲ ਪੂਰੀ ਹੈਲਪ ਕਰਾ ਰਹੇ ਆ। ਤੇ ਰਾਣਾ ਇੰਦਰ ਪ੍ਰਤਾਪ ਵੱਲੋਂ ਮਸ਼ੀਨਾਂ ਮੁਹੱਈਆ ਕਰਾਈਆਂ ਗਈਆਂ। 2023 'ਚ ਵੀ ਸਾਡੀ ਬਹੁਤ ਹੈਲਪ ਕੀਤੀ ਗਈ ਸੀ ਤੇ ਸਰਕਾਰ ਵੱਲੋਂ ਸਾਡੇ ਵੱਲੋਂ ਅਜੇ ਤੱਕ ਜਿਹੜਾ ਵੀ ਕਿ ਬੋਰਿਆਂ ਦਾ ਪ੍ਰਬੰਧ ਕੀਤਾ ਗਿਆ ਵਾ, ਹੋਰ ਨਹੀਂ ਕੁਝ ਵੀ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜੇ ਸਾਨੂੰ ਇਸ ਟਾਈਮ ਡੁੱਬਣ ਡਿਆ ਅਸੀਂ, ਸਾਡੇ ਬਹੁਤ ਬੁਰੇ ਹਾਲ ਆ, ਆ ਕੇ ਸਾਡੀ ਜੇ ਹੈਲਪ ਕਰਨੀ ਆ, ਸਾਨੂੰ ਕੈਂਪ ਜੇ ਕੋਈ ਰਿਲੀਜ਼ ਕਰਾਉਣਾ, ਕੈਂਪਾਂ ਦੇ ਵਿੱਚ ਜਿੱਥੇ ਰੱਖਣਾ, ਸਾਡੇ ਬੱਚਿਆਂ ਨੂੰ ਰੱਖਣਾ, ਸਾਡੇ ਡੰਗਰਾਂ ਨੂੰ ਰੱਖਣਾ, ਬਹੁਤ ਬੁਰਾ ਹਾਲ ਆ ਇੱਥੇ।